ਫਰੀਦਕੋਟ ਦੇ ਕੋਟਕਪੂਰਾ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਵੱਲੋਂ ਹਲਕੇ ਵਿੱਚ ਕੈਪਟਨ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਸੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਲੋਕਾਂ ਨੇ ਹਿੱਸਾ ਲਿਆ ਅਤੇ ਕੈਪਟਨ ਅਮਰਿੰਦਰ ਸਿੰਘ ਨੂੰ ਆਪਣੀਆਂ ਸਮੱਸਿਆਵਾਂ ਦੱਸੀਆਂ। ਇਸ ਮੌਕੇ ਕੈਪਟਨ ਨੇ ਆਪ ਵੱਲੋਂ ਸੁੱਚਾ ਸਿੰਘ ਛੋਟੇਪੁਰ ਦੀ ਜਗ੍ਹਾ ਗੁਰਪ੍ਰੀਤ ਘੁੱਗੀ ਨੂੰ ਪੰਜਾਬ ਦਾ ਕਨਵੀਨਰ ਬਣਾਏ ਜਾਣ ਤੇ ਵਿਅੰਗ ਕੱਸਦਿਆਂ ਕਿਹਾ ਕਿ ਆਪ ਚਾਹੇ ਘੁੱਗੀ ਨੂੰ ਬਣਾਵੇ ਜਾਂ ਬਟੇਰ ਨੂੰ, ਇਸ ਨਾਲ ਕੋਈ ਵੀ ਫਰਕ ਪੈਣ ਵਾਲਾ ਨਹੀਂ ਹੈ।
ਘੁੱਗੀ ਨੂੰ ਸਰ ਪੰਜਾਬ ਦਾ ਕਨਵੀਨਰ ਲਾਇਆ ਗਿਆ, ਉਹਦੇ ਨਾਲ ਕੋਈ ਆਮ ਆਦਮੀ ਆਪਣੀ ਪਾਰਟੀ ਨੂੰ ਫਰਕ ਪਊਗਾ? ਗੁਰਪ੍ਰੀਤ ਘੁੱਗੀ ਨੂੰ ਜਿਹੜਾ ਕਨਵੀਨਰ ਲਾਇਆ ਪੰਜਾਬ ਦਾ?
ਕੌਣ?
ਆਮ ਆਦਮੀ ਪਾਰਟੀ
ਘੁੱਗੀ ਕਨਵੀਨਰ।
ਯਾਰ, ਘੁੱਗੀ ਲਾ ਦੇਣ, ਬਟੇਰੇ ਲਾ ਦੇਣ, ਜੋ ਮਰਜ਼ੀ ਲਾ ਦੇਣ।
Thank you so much.
Jagmeet Brar ਜੀ ਆਪਣੇ ਕਾਂਗਰਸ 'ਚ ਛੱਡ ਕੇ
ਜਗਮੀਤ ਬਰਾੜ
ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ।
ਹੋ ਰਿਹਾ ਤਾਂ ਬੜੀ ਬੜੀ ਮੈਂ ਤਾਂ ਫਿਰ ਆਮ ਆਦਮੀ ਨੂੰ, ਮੈਨੂੰ ਆਮ ਆਦਮੀ ਨਾਲ ਹਮਦਰਦੀ ਹੋਣੀ ਚਾਹੀਦੀ ਹੈ।
ਆਊਟਸਾਈਡ ਸਪੋਰਟ ਯੈਸ।
ਤੁਸੀਂ ਕੈਪਟਨ ਸਾਹਿਬ ਵੀ ਆਉਣ ਵਾਲੀਆਂ ਚੋਣਾਂ ਦੇ ਵਿੱਚ ਆਪਣੀ ਜਿਹੜੀ ਆ ਵਿਰੋਧੀ ਪਾਰਟੀ ਕਿਸ ਨੂੰ, ਆਪ ਨੂੰ ਕਹਿੰਦੇ ਹੋ ਕਿ ਅਕਾਲੀ ਦਲ ਨੂੰ ਕਹਿੰਦੇ ਹੋ?
ਕਿਹਨਾਂ ਨੂੰ?
ਵਿਰੋਧੀ ਪਾਰਟੀ, ਮੁੱਖ ਵਿਰੋਧੀ ਅਕਾਲੀ ਦਲ, ਮੁੱਖ ਵਿਰੋਧੀ ਪਾਰਟੀ ਕਿਹਨੂੰ ਕਹਿੰਦੇ ਹੋ?
ਕੋਈ ਮੁੱਖ ਮੈਂ ਪਹਿਲੇ ਦਿਨ ਤੋਂ ਕਿਹਾ ਸੀ, ਅਕਾਲੀ ਦਲ ਨਾਲ ਲੜਾਈ ਹੋਊ ਸਾਡੀ। ਇਹ ਜੋ ਮਰਜ਼ੀ ਇਹ ਟੋਲੀਆਂ ਜਿਹੀਆਂ ਖੜੀਆਂ ਹੋਣ, ਇਹਨਾਂ ਦਾ ਕੋਈ ਪਤਾ ਨਹੀਂ। ਔਰ ਇਸ ਲਈ ਹੋਇਆ ਨਹੀਂ, ਮੈਂ ਇਹੀ ਕਹੀ ਸੀ, and why I said it was this ਕਿ ਸਾਡੀ 130 ਸਾਲ ਦੀ ਪੁਰਾਣੀ ਪਾਰਟੀ ਹੈ, ਉਹਨਾਂ ਦੀ 100 ਸਾਲ ਪੁਰਾਣੀ ਹੈ। ਤੋ ਚਾਹੇ ਤੁਸੀਂ ਉਹ ਕਿਸੇ ਨੂੰ ਖੜਾ ਕਰਦੇ ਹੋ, ਜਿਹੜੇ ਕੋਈ ਪੱਕੇ ਬੰਦੇ ਨੇ ਕਾਂਗਰਸ ਦੇ ਜਾਂ ਪੱਕੇ ਬੰਦੇ ਨੇ ਅਕਾਲੀ ਦੇ, ਉਹ ਤਾਂ ਉਹਨਾਂ ਨੂੰ ਹੀ ਜਾਣਗੇ, ਚਾਹੇ ਉਹਨਾਂ ਨੂੰ ਪਸੰਦ ਹੈ ਜਾਂ ਨਹੀਂ ਪਸੰਦ। ਤਿੰਨ ਪੀੜ੍ਹੀਆਂ ਹੋ ਗਈਆਂ ਅਕਾਲੀਆਂ ਨੂੰ, ਚਾਰ ਪੀੜ੍ਹੀਆਂ ਹੋ ਗਈਆਂ ਕਾਂਗਰਸ ਨੂੰ, ਉਹ ਹੈ ਸਾਡੀਆਂ। So you have a fixed amount, fixed level ਹੈ ਦੋਨੋਂ ਪਾਰਟੀਆਂ ਦਾ, ਜੋ ਪੱਕੇ ਸਾਡੇ ਕਾਂਗਰਸ ਦੇ ਵਰਕਰ ਨੇ ਜਾਂ ਪੱਕੇ ਅਕਾਲੀ ਦਲ ਨੇ, ਉਸ ਤੇ ਤੁਸੀਂ ਬਿਲਡ ਕਰਨਾ ਹੈ। That is what we are doing. Aam Aadmi party ਹੋਵੇ ਜਾਂ ਨਵਾਂ ਗੱਠਜੋੜ ਹੋਵੇ, ਉਹ ਤਾਂ ਸ਼ੁਰੂ ਤੋਂ ਕਰ ਰਹੇ ਨੇ, ਥੱਲਿਓਂ ਲੱਗ ਰਹੇ ਨੇ।
ਗੱਲ ਕਰਕੇ ਹਟੇ ਹੋ, ਜੇ ਕੇਜਰੀਵਾਲ ਖੜੂ ਤਾਂ ਉਹਦੇ ਬਰਾਬਰ ਤੇ ਮੈਂ ਇਲੈਕਸ਼ਨ ਲੜਾਂ।
ਹਾਂ, ਮੈਂ ਕਹੂੰਗਾ, ਮੈਂ ਕਿਹਾ।
ਤਾਂ ਫਿਰ ਇਸ ਹਿਸਾਬ ਨਾਲ ਤਾਂ ਤੁਸੀਂ ਵਿਰੋਧੀ ਪਾਰਟੀ ਉਹਨੂੰ ਵੀ ਮੰਨਦੇ ਹੋ?
ਕਿਹਨੂੰ?
ਕਿ ਆਮ ਆਦਮੀ ਪਾਰਟੀ।
ਨਹੀਂ, ਮੈਂ ਉਹ ਦਿੱਲੀ ਵਾਲੇ ਨੂੰ, ਹਰਿਆਣਵੀ ਨੂੰ ਇੱਥੇ ਨਹੀਂ ਵੜਨ ਦੇਣਾ, ਤਾਂ ਹੀ ਮੈਂ ਲੜੂੰਗਾ।
ਫਰੀਦਕੋਟ ਤੋਂ ਜਗਤਾਰ ਦੁਸਾਂਝ ਦੀ ਰਿਪੋਰਟ, Pehredar ਟੀਵੀ।